ਅੰਮ੍ਰਿਤਧਾਰੀ ਕਿਰਤੀ ਕਿਸਾਨ ਦੀ ਜਮੀਨ ਚੋਂ ਹੜ੍ਹਾਂ ਦੌਰਾਨ ਰੇਤ ਚੜ੍ਹਨ ਨਾਲ ਹੋਈ ਬੇਕਾਰ, ਪੰਜਾਬ ਸਰਕਾਰ ਤੇ ਦਾਨੀ ਸੱਜਣਾ ਜਥੇਬੰਦੀਆਂ ਨੂੰ ਲਾਈ ਪੀੜਤ ਕਿਸਾਨ ਨੇ ਬਚਾਓ ਦੀ ਗੁਹਾਰ।
ਮੇਰਾ ਨਾਂ ਜੀ ਜਸਵਿੰਦਰ ਸਿੰਘ।
ਕਿੰਨਾ ਕੁ ਨੁਕਸਾਨ ਹੋਇਆ ਭਾਜੀ ਇਹਨਾਂ ਦਾ?
ਇਹ ਹੈ ਜੀ, ਜਿਹੜੀ ਇਹਨਾਂ ਦੀ ਜ਼ਮੀਨ ਆ 5-6 ਕਿੱਲੇ, ਉਹ ਸਾਰੀ ਰੇਤਾ ਨੇ ਦੱਬ ਕੱਤੀ ਆ। ਇਹਨਾਂ ਨੂੰ ਮਿਹਰਬਾਨੀ ਕੀਤੀ ਜਾਵੇ, ਖੁੱਲ੍ਹ ਦਿੱਤੀ ਜਾਵੇ ਵੀ ਆਪਦੀ ਪੈਲੀ ਦੇ ਵਿੱਚੋਂ ਸਫਾਈ ਕਰਾ ਦੇਣ, ਚਾਹੇ ਗੌਰਮੈਂਟ ਕਰਾ ਦੇ, ਚਾਹੇ ਇਹ ਇਹਨਾਂ ਨੂੰ ਖੁੱਲ੍ਹ ਦਿੱਤੀ ਜਾਵੇ ਵੀ ਰੇਤ ਚੁੱਕੀ ਜਾਵੇ।
ਰੇਤ ਚੁੱਕੀ
ਇਹ ਗਾੜੀ ਝੋਨਾ ਝਾਨਾ ਲਾ ਲੈਣ। ਬੋਰ ਵੀ ਜਿਹੜਾ ਉਹ ਵੀ ਨੱਪਿਆ ਗਿਆ ਤੇ ਜਿਹੜੀ ਮਾੜੇ ਮੋਟੇ ਕੋਠੇ ਕਾਠੇ ਸੀ ਉਹ ਵੀ ਢਹਿ ਗਏ ਆ। ਤੇ ਜੋ ਹੈਗਾ ਸੀ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਜੇ ਕੋਈ ਦਾਨੀ ਸੱਜਣਾ ਹੈਗਾ, ਉਹ ਵੀ ਇਹਨਾਂ ਦੀ ਮਦਦ ਕਰੇ। ਤੇ ਇਹ ਇਸ ਵੇਲੇ ਤੇ ਮਤਲਬ ਵੀ ਬਹੁਤ ਤੰਗ ਆ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ ਜੀ।
ਕੀ ਮਸਲਾ ਭਾਜੀ ਇਹਨਾਂ ਦਾ?
ਪਿੰਡ ਪੱਖੋਪੁਰ। ਮਸਲਾ ਜੀ ਇਹ ਬੜੇ ਚਿਰ ਦੀ ਪੈਲੀ ਵਾਹੁੰਦੇ ਇੱਥੇ, ਤੇ ਜਦੋਂ ਦੇ ਆ ਹੜ੍ਹ ਆਏ ਆ ਤੇ ਉਦੋਂ ਦੇ ਇਹਨਾਂ ਦੇ ਰੁੱੜ ਰੁੱੜ ਗਏ ਇੱਥੋਂ ਸਾਰਾ ਕੁਛ, ਤੇ ਹੁਣ ਪਿੰਡ ਰਹਿੰਦੇ ਆ ਤੇ ਬਹੁਤ ਮੰਦਾ ਹਾਲ ਆ। ਆ ਤੁਸੀਂ ਵੇਖ ਹੀ ਲਿਆ ਸਾਰੇ, ਕੈਮਰਾ ਮਾਰ ਕੇ ਵੇਖ ਲਓ, ਰੇਤਾ ਹੀ ਰੇਤਾ ਪਈ ਆ। ਤੇ ਪੱਖੋਪੁਰ ਦਾ ਇਹ ਬਹੁਤ ਗਰੀਬ ਸਿੱਖ ਆ, ਕਿਸਾਨ ਸੰਘਰਸ਼ ਕਮੇਟੀ ਨਾਲ ਵੀ ਜਾਂਦਾ ਤੇ ਬਹੁਤ ਬੰਦਾ ਚੰਗਾ।
ਕੀ ਮੰਗ ਕਰਦੇ ਜੀ ਤੁਸੀਂ ਪ੍ਰਸ਼ਾਸਨ ਕੋਲ ਤੇ ਦਾਨੀ ਸੱਜਣਾ ਕੋਲ?
ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਵੀ ਆ ਰੇਤ ਜਿਹੜੀ ਆ, ਰੇਤ ਦੀ ਖੁੱਲ੍ਹ ਮਿਲ ਜੇ ਤੇ ਰੇਤ ਚੁੱਕੀ ਜਾਵੇ ਜਾਂ ਕੋਈ ਮੁਆਵਜ਼ਾ ਮਿਲ ਜੇ ਇਹਨੂੰ ਤੇ ਇਹਦਾ ਰੋਟੀ ਪਾਣੀ ਪੱਕਦਾ ਰਵੇ ਵਿਚਾਰੇ ਦਾ। ਇਹੋ ਹੀ ਸਾਡੀ ਤੇ ਬੇਨਤੀ ਹੈ ਜੀ ਸਰਕਾਰ ਗਾੜੀ, ਜੇ ਕੋਈ ਦਾਨੀ ਸੱਜਣ ਨੇ ਕਰਨੀ ਮਦਦ ਤੇ ਉਹ ਵੀ ਕਰ ਸਕਦਾ ਜੀ।
ਹਾਂਜੀ ਭਾਜੀ, ਕੀ ਨਾਮ ਆ ਜੀ ਤੁਹਾਡਾ?
ਪ੍ਰਗਟ ਸਿੰਘ ਜੀ।
ਕਿਹੜਾ ਪਿੰਡ ਆ ਜੀ?
ਮੰਡ ਮੁੰਡਾ ਜੀ।
ਕੀ ਮਸਲਾ ਭਾਜੀ ਤੁਹਾਡਾ ਸਾਰਾ ਇਹ?
ਮਸਲਾ ਸਾਡਾ ਇਹ ਆ ਵੀ ਪਾਣੀ ਆ ਗਿਆ ਵਾ ਤੇ ਪਾਣੀ ਤੋਂ ਤਗੜੇ ਕੋਈ ਨਿਕਲੇ ਆ। ਡੰਗਰ ਵੀ ਸਾਡੇ ਦੋ ਮਹੀਆਂ, ਇੱਕ ਗਾਂ ਰੁੜੀ ਆ। ਤੇ ਅਸੀਂ ਵੇਖਿਆ ਦੋ ਤਿੰਨ ਦਿਨ ਸਾਡੇ ਕੋਲ ਨਹੀਂ ਆਇਆ ਗਿਆ ਤੇ ਅਸੀਂ ਆਉਣ ਲੱਗੇ ਤੇ ਆਂਦੇ ਵੀ ਪਾਣੀ ਬੜਾ, ਤੇ ਅਸੀਂ ਮੁੜ ਗਏ ਆ। ਤੇ ਮੁੜ ਕੇ ਅਸੀਂ ਮਹੀਨੇ ਬਾਅਦ ਆਏ ਆ ਤੇ ਪਾਣੀ ਇੱਥੇ ਵਗਦਾ ਹੈ, ਗੁੜ ਲੱਗ ਲੱਗ ਪਾਣੀ ਵਗਦਾ ਹੈ। ਤੇ ਫੇਰ ਅਸੀਂ ਨਹੀਂ ਆਇਆ ਗਿਆ ਤੇ ਦੂਜੀ ਵਾਰੀ ਆਇਆ ਤੇ ਮੈਨੂੰ ਇੱਥੇ ਅਟੈਕ ਹੋ ਗਿਆ। ਵੇਖ ਕੇ ਆ ਮਾਹੌਲ ਸਾਰਾ, ਕੋਠੇ ਡੇਪੇ ਤੇ ਸਾਰਾ ਜੋ ਸਮਾਨ ਰੁੜ ਗਿਆ। ਤੇ ਇਹ ਮੈਨੂੰ ਮੁੜ ਕੇ ਫਿਰ ਚੁੱਕ ਕੇ ਲੈ ਗਏ, ਟਰੈਕਟਰ ਤੇ ਲੈ ਗਏ ਆ। ਤੇ ਫੇਰ ਹੁਣ ਰੋਟੀ ਖਾਣੋਂ ਵੀ ਆਤਰ ਹੋਇਆ ਫਿਰਦਾ ਤੇ ਰੇਤੋਂ ਪੈ ਗਈ 5 ਕਿੱਲਿਆਂ 'ਚ। ਤੇ ਸਰਕਾਰ, ਪੰਜਾਬ ਸਰਕਾਰ ਮੇਰੀ ਮਦਦ ਕਰਨ,
ਦਾਨੀ।
ਦਾਨੀ ਮੇਰੇ ਵੀਰ ਮਦਦ ਕਰਨ ਤੇ ਰੇਤੋਂ ਪੈ ਗਈ ਆ। ਤੇ ਮੈਂ ਜਾਂ ਮੈਨੂੰ ਖੁੱਲ੍ਹ ਦਿੱਤੀ ਜਾਵੇ ਜਾਂ ਚੁਕਾਉਣ ਦੀ, ਮੈਂ ਚੁਕਾ ਦਾਂ ਤੇ ਸੋ ਆਪਣੀ ਸਫਾਈ ਆ ਦੀ ਰੇਤੋਂ ਦੀ ਹੋ ਜੇ, ਗਾਂਹ ਮੈਂ ਝੋਨਾ ਲਾ ਲਾਂ।
ਤੇ ਇਸ ਤਰ੍ਹਾਂ ਕਰਕੇ ਮੇਰੀ ਮਦਦ ਕੀਤੀ ਜਾਵੇ। ਤੇ ਮੈਂ ਸਰਕਾਰੀ ਦਰਬਾਰੇ ਵੀ ਗਿਆ, ਮੇਰੀ ਨਹੀਂ ਕਿਸੇ ਨੇ ਸੁਣੀ ਗਿਣੀ। ਤੇ ਮੈਂ ਉਹਨਾਂ ਭਰਾਵਾਂ ਨੂੰ ਅਪੀਲ ਕਰਦਾ।
ਕਿਹੜੀ ਜਗ੍ਹਾ ਗਏ ਸੀ ਜੀ ਤੁਸੀਂ?
ਮੈਂ ਗਿਆ ਸੁਲਤਾਨਪੁਰ ਜੀ।
ਕੀ ਕਿਹਾ ਜੀ ਉਹਨਾਂ ਨੇ?
ਉਹਨਾਂ ਨੂੰ ਵੀ ਆਖਿਆ ਵੀ ਮੇਰੇ ਇਸ ਤਰ੍ਹਾਂ ਕਰਕੇ ਕੋਠੇ ਡੇਪੇ ਆ, ਰੇਤੋਂ ਪੈ ਗਈ ਆ, ਤੇ ਮੈਨੂੰ ਕੋਈ ਮਿਲਣਾ ਚਾਹੀਦੀ, ਕੋਈ ਸਹੂਲਤ ਮਿਲਣੀ ਚਾਹੀਦੀ, ਖਰਾਬਾ ਮਿਲਣਾ ਚਾਹੀਦਾ। ਕੋਈ ਖਰਾਬਾ ਨਹੀਂ ਮੈਨੂੰ ਮਿਲਿਆ।